ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਲੋਹਾਖੇੜਾ, ਇਹ ਪਿੰਡ ਸੰਗਰੂਰ ਜ਼ਿਲ੍ਹੇ ਦਾ ਤੇ ਨੇੜੇ ਇਹ ਧਨੌਲਾ ਮੰਡੀ ਦੇ ਰਹਿ ਜਾਂਦਾ ਹੈ। ਸਮਰਾ ਡੇਅਰੀ ਫਾਰਮ ਤੇ ਪ੍ਰਦੀਪ ਬਾਈ ਦਾ ਨਾਮ ਹੈ ਤੇ ਬਹੁਤ ਸਾਰੀਆਂ ਵੀਡੀਓ ਇੱਥੇ ਤੁਹਾਨੂੰ ਦਿਖਾਉਂਦੇ ਰਹਿੰਦੇ ਆ। ਵਪਾਰ ਦਾ ਇਹਨਾਂ ਦਾ ਕੰਮ ਹੈ। ਕੱਲ ਇੱਕ ਵੀਡੀਓ ਚੈਨਲ ਤੇ ਚਲਾਈ, ਇੱਕ ਦਿਨ ਸੰਨ ਚ ਲੰਘਿਆ ਤੇ ਅੱਜ ਫੇਰ ਵੀਡੀਓ ਬਣਾਉਣ ਲੱਗ ਪਏ, ਕਿਉਂਕਿ ਇੱਥੇ ਪਸ਼ੂ ਵੀ ਬਹੁਤ ਆਉਂਦੇ ਆ ਵਿਕਰੀ ਵਾਲੇ ਤੇ ਉਸੇ ਤਰ੍ਹਾਂ ਗਾਹਕ ਵੀ ਜਿਹੜੇ ਉਹ ਕਾਫੀ ਆਉਂਦੇ ਰਹਿੰਦੇ ਆ। ਜਿਵੇਂ ਅੱਜ ਵੀ ਇੱਕ ਟੋਲੀ ਜਿਹੜੀ ਉਹ ਗੁਜਰਾਤ ਦੇ ਵਿੱਚੋਂ ਆਈ ਵੀ ਹੈ, ਕਾਫੀ ਗਾਵਾਂ ਉਹਨਾਂ ਨੇ ਖਰੀਦ ਲਈਆਂ, ਕੁਛ ਕੁ ਨਗ ਬਾਹਰ ਕੱਢ ਲਿਆ ਦੋਸਤੋ। ਹਾਲਾਂਕਿ ਅੰਦਰ ਫੇਰ ਜੇ ਆਪਾਂ ਨਿਗਾਹ ਮਾਰੀਏ ਤੁਹਾਨੂੰ ਅੰਦਰ ਗਾਵਾਂ ਖੜੀਆਂ ਦਿਸਣਗੀਆਂ। ਬਹੁਤ ਸਾਰੇ ਪਸ਼ੂ ਅੱਜ ਫੇਰ ਅੰਦਰ ਜਿਹੜੇ ਉਹ ਹਜੇ ਖੜੇ ਆ, ਪਰ ਕੁਛ ਨਗ ਤੁਹਾਨੂੰ ਬਾਹਰੋਂ ਦਿਖਾ ਦਿੰਦੇ ਆ ਤੋਰ ਕੇ। ਸੋ ਆਓ ਗੱਲਬਾਤ ਕਰੀਏ, ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਓ। ਨਗ ਜਿਹੜਾ ਜੱਚ ਗਿਆ ਉਹਦੀ ਤਸੱਲੀ ਕਰਨਾ ਤੁਹਾਡਾ ਹੱਕ ਤੇ ਫੁੱਲ ਤਸੱਲੀ ਕਰਕੇ ਖਰੀਦ ਲਿਆ ਕਰੋ। ਪ੍ਰਦੀਪ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਪ੍ਰਦੀਪ, ਅੱਜ ਪਹਿਲਾਂ ਤਾਂ ਉਹ ਦੱਸੀ ਜਿਹੜੇ ਬਾਈ ਹੁਰੀ ਆਏ ਆ ਗੁਜਰਾਤ ਤੋਂ ਆਏ ਵੇ?
ਇਹ ਬਾਈ ਗੁਜਰਾਤ ਤੋਂ ਨੇ ਬਾਈ, ਇਹਨਾਂ ਨੇ ਬੈੜਾਂ ਲਈਆਂ ਨੇ ਆਪਣੇ ਕੋਲੋਂ ਪਲੂਣਾ।
ਠੀਕ ਹੈ, ਠੀਕ ਹੈ,
ਤੇ ਬਾਕੀ ਇਹ ਸਾਰੇ ਬਾਈ ਜਾਨਵਰ ਆਪਾਂ ਜਿਹੜੀ ਪਰਸੋਂ ਵੀਡੀਓ ਬਣਾਈ ਸੀ ਉਹਦੇ ਵਿੱਚੋਂ ਤਿੰਨ ਕੁ ਵਹਿੜਾਂ ਰਹਿ ਗਈਆਂ ਆਪਣੇ ਕੋਲੇ ਜਿਹੜੀਆਂ ਕੱਚੀਆਂ ਨੇ, ਬਾਕੀ ਸਾਰੇ ਟੋਟਲ ਜਾਨਵਰ ਵੀ ਸੇਲ ਹੋ ਗਏ ਸੀਗੇ।
ਹੂੰ, ਠੀਕ ਹੈ, ਠੀਕ ਹੈ,
ਬਾਕੀ ਐਂ ਬਈ ਆਪਾਂ ਆਪਾਂ ਪਹਿਲਾਂ ਵੀ ਇਹ ਗੱਲ ਕਹਿੰਦੇ ਉਰੇ ਬਾਈ ਜਿਹੜੇ ਫਾਰਮ ਤੇ ਆਉਂਦੇ ਨੇ, ਚਲੋ ਅੱਗੇ ਜਾ ਕੇ ਉਹ ਵੀ ਅੱਗੇ ਗੱਲ ਕਰਦੇ ਆ ਵੀ ਆਪਾਂ ਇਹ ਕਹਿੰਦੇ ਹੁੰਦੇ ਆ ਬਾਈ ਦੇਖ ਹਰ ਬੰਦੇ ਨੇ ਆਪਣੀ ਸਮਝਣ ਵਾਲੀ ਚੀਜ਼ ਖਰੀਦਣੀ ਆ, ਕਿਉਂਕਿ ਆਪਣਾ ਰੂਟੀਨ ਦਾ ਕੰਮ ਆ ਵੀ ਆਪਾਂ ਦੇਖਣ ਵੀ ਚਾਲੀ ਤੋਂ ਪੰਜਾਹ ਜਾਨਵਰ ਮੰਨ ਲਾ ਵੀ ਸੱਠ ਜਾਨਵਰ ਵੀ ਆਪਾਂ ਹਫਤੇ ਸੇਲ ਕਰਦੇ ਆ।
ਹੂੰ, ਸਹੀ ਹੈ, ਹੂੰ,
ਵੀ ਆਪਾਂ ਇਹ ਕਹਿੰਦੇ ਵੀ ਜਿੰਨੇ ਕ ਆਪਣੇ ਨਾਲੋਂ ਸਾਰੇ ਸਮਝਦਾਰ ਨੇ, ਕੋਈ ਵੀ ਜਾਨਵਰ ਖਰੀਦਣਾ ਆਪਾਂ ਵੀ ਅੱਗੋਂ ਮੁੱਲ ਲਾ ਕੇ ਚੀਜ਼ ਤੇ ਲੈ ਕੇ ਆਉਣੇ ਆ।
ਸਹੀ ਹੈ, ਹੂੰ,
ਜਿਹੜੇ ਹੁਣ ਆਪਣੇ ਕੋਲੇ ਅੱਜ ਜਾਨਵਰ ਵਿੱਚ ਬਾਈਆਂ ਦੇ ਫੋਨ ਆਉਂਦੇ ਸੀ ਯਾਰ ਵੀ ਸੱਤਰ ਅੱਸੀ ਵਾਲਾ ਜਾਨਵਰ ਹੀ ਯਾਰ ਰੱਖਿਆ ਕਰੋ, ਅੱਜ ਉਦਾਂ ਦੇ ਵੀ ਜਾਨਵਰ ਲਏ ਨੇ ਵਿੱਚ ਆਪਾਂ ਨੇ।
ਹੂੰ, ਠੀਕ ਹੈ। ਪਹਿਲੇ ਨੰਬਰ ਤੇ ਗਾਂ ਕਿੰਨਾ ਚਿਰ?
ਇਹ ਬਾਈ ਤਾਜੀ ਸੂਈ ਹੋਈ ਆ, ਬੱਚਾ ਇਹਦੇ ਮਗਰ ਆ, ਦੂਜਾ ਦਿਨ ਅੱਜ ਇਹਨੂੰ ਸੂਈ ਨੂੰ ਆ ਬਾਈ।
ਹੂੰ, ਠੀਕ ਹੈ,
ਦੁੱਧ ਜਿਹੜੀ ਮਾਲਕਾਂ ਨੇ ਆਪਾਂ ਨੂੰ ਦੁੱਧ ਦੀ ਰਿਪੋਰਟ ਇਹਦੀ ਦਿੱਤੀ ਆ ਬਾਈ, ਉਹ ਅਠਾਈ ਕਿਲੋ ਦੀ ਦਿੱਤੀ ਆ। ਵੀ ਆਪਾਂ ਕਹਦੇ ਇਹਦੀ ਪੈਂਤੀ ਕਿਲੋ ਦੀ, ਚਾਲੀ ਕਿਲੋ ਦੀ, ਪਰ ਇੰਨਾ ਹੈਗਾ ਵੀ ਇਹ ਤੀਹ ਕਿਲੋ ਦੁੱਧ ਕਰਮ ਵਾਲੀ ਦੇ ਦੂਗੀ।
ਠੀਕ ਹੈ, ਹੂੰ, ਠੀਕ ਹੈ। ਰੇਟ ਕੀ ਰਹਿਣਾ ਇਹਦਾ?
ਰੇਟ ਬਾਈ ਜਿਹੜਾ ਬਸ ਲੈਣ ਦੇਣ ਵਾਲਾ ਰੇਟ ਹੀ ਆਪਾਂ ਇਹਦਾ ਕਰਾਂਗੇ, ਇਹ ਆਪਾਂ ਇੱਕ ਲੱਖ ਤੇ ਤੀਹ ਹਜ਼ਾਰ ਰੁਪਏ ਦੀ ਵੈੜ ਬਾਈ ਦੇਵਾਂਗੇ।
ਹੂੰ, ਇੱਕ ਲੱਖ ਤੇ ਤੀਹ ਹਜ਼ਾਰ ਦੀ ਦੋਸਤੋ ਬੱਚਾ ਬੱਚਾ ਹੈ।
ਚੋਣ ਚਵਾਈ ਦੀ ਇੱਕ ਨੰਬਰ ਆ, ਛੇ ਦੰਦ ਆ ਬਾਈ।
ਠੀਕ ਹੈ, ਕਮਾਲੀ ਬਾਈ, ਹੱਥੀਂ ਚਵਾਈ ਵਾਲਾ ਥਣ ਆ ਦੋਸਤੋ, ਹਵਾਨਾ ਅੱਗੋਂ ਪਿੱਛੋਂ ਚੰਗਾ ਦਿਸਦਾ ਹੈ।
ਬਾਕੀ ਬਾਈ ਜਾਤ ਨਸਲ ਬਹੁਤਾ ਹੋਰ ਆ ਬਾਈ, ਆਪਾਂ ਤਾਂ ਇਹ ਗੱਲ ਕਹਿੰਦੇ ਜਿਹਨੇ ਦਸ ਲੈਣੀ ਹੈ ਚਾਹੇ ਪੰਜ ਲੈ ਲਓ, ਵੀ ਬਰੀਡ ਤਾਂ ਬਾਈ ਬਰੀਡ ਹੀ ਰਹਿਣੀ ਆ।
ਹੂੰ ਹੂੰ, ਸਹੀ ਹੈ। ਇਹਦੇ ਨਾਲ ਪ੍ਰਦੀਪ ਜਿਹੜੀ ਆ,
ਇਹ ਵੀ ਬਾਈ ਜਮਾ ਤਾਜੀ ਸੂਈ ਆ ਤੇ ਕਰਮ ਵਾਲੀ ਸਾਰਾ ਜਿੱਦਾਂ ਆਪਾਂ ਕਹਿੰਦੇ ਇੱਕ ਫੋਰਨ ਵਾਲੇ ਇਹ ਨਹੀਂ ਬੈੜਾਂ ਦਿਖਾਉਂਦੇ ਹੁੰਦੇ, ਉਦਾਂ ਵਾਲਾ ਢਾਂਚਾ ਬਾਈ।
ਹੂੰ,
ਇਹਨੂੰ ਅੱਜ ਤੀਜਾ ਦਿਨ ਆ ਬਾਈ ਸੂਈ ਨੂੰ।
ਕੀ ਰੇਟ ਰਹਿਣਾ ਇਹਦਾ?
ਇਹ ਬਾਈ ਦੋਨੇ ਵੈੜਾਂ ਪ੍ਰੋਪਰ ਆਪਾਂ ਬੋਲੇ ਚੋਂ ਖਾਲੀ ਨਹੀਂ ਕੀਤੀਆਂ ਹੋਈਆਂ, ਵੀ ਜੇ ਆਪਾਂ ਕਹੀਏ ਵੀ ਯਾਰ ਸਾਰੀਆਂ ਖਾਲੀ ਨੇ, ਅੱਧੀ ਅੱਧੀਆਂ ਖਾਲੀ ਨੇ ਮੰਨ ਕੇ।
ਹੂੰ ਹੂੰ, ਠੀਕ ਹੈ,
ਦੁੱਧ ਇਹਦੀ ਜਿਹੜੀ ਰਿਪੋਰਟ ਦਿੱਤੀ ਆ ਬਾਈ ਬੱਤੀ ਕਿਲੋ ਦੱਸਿਆ ਮਾਲਕ ਨੇ, ਦੁੱਧ ਵੀ ਅਸੀਂ ਚੋਇਆਗਾ।
ਹੂੰ,
ਮੇ ਇਹਨਾਂ ਦੇ ਮਾਂਗਰ ਬਾਈ ਮੇਲ ਨੇ, ਇਹ ਵੀ ਛੇ ਦੰਦ ਆ, ਭਲਾਂ ਇਹਦੇ ਹੈਗੀਆਂ ਥੋੜੀਆਂ ਜਿਹੀਆਂ ਢਿੱਡ ਦੇ ਨੀਚੇ।
ਠੀਕ ਹੈ, ਠੀਕ ਹੈ।
ਇਹਦਾ ਕੀ ਰੇਟ ਰਹਿਣਾ ਪ੍ਰਦੀਪ?
ਰੇਟ ਬਾਈ ਜੀ ਜੀ ਤੇ ਇੱਕ ਲੱਖ ਤੇ ਦਸ ਹਜ਼ਾਰ ਦੀ ਵੈੜ ਆਪਾਂ ਦੇਵਾਂਗੇ। ਇਹ ਵੀ ਆਪਾਂ ਲੈਣ ਦੇਣ ਵਾਲਾ ਰੇਟ ਆ ਵੀ ਜਿਹੜਾ।
ਹੂੰ
ਬਾਕੀ ਵੀ ਇੰਨੀਆਂ ਕੁ ਵਧੀਆ ਵੈੜਾਂ ਨੇ ਵੀ ਜਿੱਦਾਂ ਹੁਣ ਇਹ ਵੈੜ ਆ ਬਾਈ, ਅੱਗੇ ਫਾਰਮ ਵਾਲਾ ਫਾਰਮ 'ਚ ਵਗ ਜੀ ਜਾਂ ਘਰੇਲੂ ਵੀ ਵਗ ਗਈ, ਵੀ ਢਾਂਚਾ ਬੜਾ ਵਧੀਆ ਇਹਦਾ, ਉੱਤੋਂ ਵੀ ਸਾਰੇ ਪੱਖੋਂ ਲੇਵੇ ਦੀ ਕੁਆਲਿਟੀ ਹੈ ਜਿਹੜੀ ਬਹੁਤ ਜ਼ਿਆਦਾ ਵਧੀਆ, ਇੰਨੀ ਹੁੰਦੀ ਨਹੀਂ, ਪੂਸ ਪਾਸ ਹੋਰ ਬਰੀਕ ਐਨ ਬਹੁਤ ਟੌਪ ਦੀ ਆ।
ਹੂੰ ਹੂੰ ਠੀਕ ਹੈ। ਇਹਦੇ ਨਾਲ ਇੱਕ ਤਿੰਨ ਨੰਬਰ ਤੇ ਕਿੰਨਾ ਚਿਰ ਹੋ ਗਿਆ?
ਇਹ ਵੀ ਤਾਜੀ ਸੂਈ ਆ ਬਾਈ, ਜਮਾ ਤਾਜ਼ੀਆਂ ਨੇ ਬਾਈ, ਕੱਲ ਦੀ ਸੂਈ ਹੋਈ ਆ ਬਾਈ।
ਠੀਕ ਹੈ। ਇਹਦਾ ਰੇਟ ਕੀ ਰਹਿਣਾ ਪ੍ਰਦੀਪ?
ਰੇਟ ਇੱਕ ਦਸ ਬਾਈ ਇਹਦਾ ਵੀ ਵਾਜਬ ਰੇਟ ਆ ਬਾਈ, ਕਹਿਣ ਦਾ ਮਤਲਬ ਵੀ ਜੇ ਕੋਈ ਜੋੜਾ ਜਾਂਦਾ ਕਿਤੇ ਆਪਾਂ ਪਹੁੰਚ ਕਰ ਦਿਆਂਗੇ, ਕੋਈ ਚੱਕਰ ਨਹੀਂ।
ਠੀਕ ਹੈ,
ਇਹ ਵੀ ਵੱਛੀ ਬਾਈ ਚੌਕੀ ਆ,
ਠੀਕ ਹੈ। ਸੋ ਦੋਸਤੋ, ਜੋੜਾ ਖਰੀਦਦੇ ਹੋ ਤਾਂ ਬਾਈ ਕਹਿੰਦਾ ਵੀ ਪਹੁੰਚ ਕਰ ਦਿਆਂਗੇ, ਬਾਕੀ ਆ ਕੇ ਦੇਖੋ, ਪਸ਼ੂ ਪਾਸ ਕਰੋ, ਬਹੁਤ ਸਾਰੇ ਨਗ ਹੁੰਦੇ ਆ, ਇੱਕ ਨਾ ਪਸੰਦ ਆਊ ਤਾਂ ਦੂਜਾ ਆ ਜਾਊਗਾ। ਮੇਨ ਗੱਲ ਇਹ ਹੈ ਵੀ ਤੁਸੀਂ ਆ ਕੇ ਦੇਖੋ, ਆਪਦਾ ਜੱਚਦਾ ਪਸ਼ੂ ਖਰੀਦੋ।
ਚਵਾਈ ਦੀਆਂ ਬਾਈ ਠੰਡੀਆਂ ਸੀਲ ਨੇ, ਵੀ ਕਈ ਵਾਰ ਕੋਈ ਦੂਰੋਂ ਸੱਜਣ ਆਉਂਦਾ ਇੱਥੇ ਆ ਕੇ ਜਾਨਵਰ ਕੋਈ ਹਰਕਤਬਾਜ਼ੀ ਕਰਦਾ ਹੋਵੇ, ਜੇਰ ਵਗੈਰਾ ਦੀ ਓਕੇ ਦੀ ਰਿਪੋਰਟ ਆ ਬਾਈ।
ਹੂੰ ਠੀਕ ਹੈ। ਜਿਹੜੀ ਇਦੋਂ ਅੱਗੇ ਵੈੜ ਦਿਖਾ ਰਹੇ, ਇਹ ਗੱਭਣ ਹੈ ਜੀ, ਕਿੰਨਾ ਕੁ ਚਿਰ ਲੈ ਜੂ?
ਇਹ ਦੋਂਦੀ ਆ ਬਾਈ, ਗੱਬਣ ਬਾਈ ਗੱਬਣ, ਹਲੇ ਇਹਦੇ ਦਿਨ ਪੰਦਰਾਂ ਦਿਨ ਪਏ ਆ ਬਾਈ ਜਗਜੀਤ ਦੇ।
ਇਹਦਾ ਰੇਟ ਕੀ ਰਹਿਣਾ ਪ੍ਰਦੀਪ?
ਰੇਟ ਬਾਈ ਇਹਦਾ ਲੈਣ ਦੇਣ ਵਾਲਾ ਇੱਕ ਲੱਖ ਤੇ ਪੈਂਤੀ ਹਜ਼ਾਰ ਰੁਪਇਆ ਬਾਈ।
ਠੀਕ ਹੈ। ਸੋ ਜੀ ਹੂੰ
ਦੋ ਦੰਦ ਆ ਬਾਈ ਇਹ, ਤੇ ਦੁੱਗ ਦੇ ਦੰਦ ਵੀ ਕਹਿੰਦਾ ਮੈਂ ਚੱਕੀ ਨੇ ਹਲੇ।
ਠੀਕ ਹੈ।
ਹਾਈਟ ਬਾਈ ਇਹਦੀ ਮੀਡੀਅਮ ਆ, ਕਈ ਵਾਰ ਕੋਈ ਦੂਰੋਂ ਸੱਜਣ ਆਵੇ ਅਗਲਾ ਕਹਿ ਦਿੰਦਾ ਵੀ ਵੀ ਦਿਖਾਉਣਾ ਕੁਝ, ਦੂਜੀਆਂ ਬੈੜਾਂ ਸਾਰੀਆਂ ਫੁੱਲ ਸਾਈਜ਼ ਦੀਆਂ ਨੇ, ਇਹ ਨਾ ਵੱਡੀ ਆ ਨਾ ਛੋਟੀ ਆ, ਦਰਮਿਆਨੇ ਕੱਦ ਚ ਆ।
ਹੂੰ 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 ਹੂੰ
ਵੀ ਦੁੱਧ ਬਾਈ ਪੱਚੀ ਕਿਲੋ ਦੁੱਧ ਮੰਨ ਕੇ ਇਹਨੂੰ ਲੈ ਲੇ, ਵੀ ਆਪਾਂ ਇਹ ਨਹੀਂ ਕਹਿੰਦੇ ਜਿੱਦਾਂ ਇਹਦਾ ਹਵਾਨੇ ਦਾ ਆਕਾਰ ਆ ਪਹਿਲੇ ਨੰਬਰ ਤੇ ਤਾਂ ਇਹ ਲੱਗਦਾ ਵੀ ਇਹ ਦੂਜੇ ਸੂਏ ਦੀ ਲੱਗਦੀ ਆ, ਫਿਰ ਬੰਦਾ ਕਹਿੰਦਾ ਵੀ ਇਦਾਂ ਦੀ ਵੀ ਤੀਹ ਪੈਂਤੀ ਦੇ ਦੂ, ਪਰ ਵੀ ਆਪਾਂ ਕਹਿੰਦੇ ਆ ਵੀ ਆਪਣੀ ਸਮਝ ਨਾਲ ਖਰੀਦ ਲਓ, ਪੱਚੀ ਦਿੰਦੀ ਆ, ਵੀਹ ਦਿੰਦੀ ਆ, ਇੰਨਾ ਦਿੰਦੀ ਆ।
ਹੂੰ ਸਹੀ ਹੈ। ਇਹ ਤੋਂ ਅੱਗੇ ਬਾਈ ਵੈੜ।
ਇਹ ਜਿਹੜੀ ਬੈੜ ਆ ਬਾਈ ਇਹਨੇ ਦੁੱਧ ਸਤਾਈ ਅਠਾਈ ਕਿਲੋ ਦਿੱਤਾ ਹੋਇਆਗਾ, ਇਹ ਹੁਣੇ ਉਤਰੀ ਹੋਈ ਆ ਗੱਡੀ ਚੋਂ।
ਠੀਕ ਹੈ।
ਇਹਦੇ ਬਾਈ ਆਪਾਂ ਇੱਕ ਲੱਖ ਤੇ ਪੰਜ ਹਜ਼ਾਰ ਦੀ ਵਹਿੜ ਦੇ ਦਾਂਗੇ, ਤਿਆਰੀ ਬਹੁਤ ਸੋਹਣੀ ਕਰੂਗੀ, ਬਰੀਡ ਨਸਲ ਫੁੱਲ ਵਟਾ ਫੁੱਲ।
ਟਾਈਮ ਟਾਈਮ ਕਿੰਨਾ ਲੈ ਜੂ ਇਹ?
ਤਿਆਰ ਬਾਈ ਹਫਤੇ ਦੇ ਵਿੱਚ ਵਿੱਚ ਤਿਆਰ ਆ ਬਾਈ, ਵੱਡੇ ਆਕਾਰ ਦੀ ਆ ਪੂਰੀ ਵਧੀਆ ਹਵਾਨਾ ਬਾਈ, ਅੱਗੇ ਪਿੱਛੇ ਦੀ ਬਣਾਓ ਫਿਕਸ।
ਠੀਕ ਹੈ। ਕਮਾਲ ਆ ਬਈ। ਠੀਕ ਹੈ।
ਥਣ ਬਾਈ ਸਾਰੀਆਂ ਦੇ ਹੱਥੀ ਚਵਾਈ ਵਾਲੇ ਨੇ ਵਹਿੜਾਂ ਦੇ।
ਹੂੰ ਜਿਹੜੀ ਇਹ ਤੋਂ ਅੱਗੇ ਕਾਲੀ ਵੈੜ।
ਇਹ ਬੱਚੀ ਬਾਈ ਜਗਜੀਤ ਚਾਰ ਦੰਦ ਆ ਪਿਓਰ, ਤੇ ਦੂਜਾ ਸੂਆ ਗਾ।
ਠੀਕ ਹੈ। ਹੂੰ
ਦੁੱਧ ਇਹ ਬੱਚੀ ਨਾਰਮਲ ਜਿਹਾ ਵੀ ਜਿਵੇਂ ਆਪਾਂ ਤੀਹ ਕਿਲੋ ਮੰਨ ਕੇ ਲੈ ਲੈਣੇ ਨੂੰ, ਜਿਹੜਾ ਮਰਜ਼ੀ ਸੱਜਣ ਲੈ ਲੇ ਬਾਈ।
ਹੂੰ ਹਾਂ।
ਆਪਾਂ ਨੂੰ ਪਤਾ ਵੀ ਜਿਹੜੀ ਬਰੀਡ ਵਾਲਾ ਜਾਨਵਰ ਆ ਪੱਚੀ ਕਿਲੋ ਦਾ ਤਾਂ ਉਹ ਘੱਟ ਦਿੰਦੀ ਹੀ ਹੁੰਦਾ ਹੀ ਨਹੀਂ। ਨੇੜੇ ਰੱਖ ਪੁੱਤ, ਨੇੜੇ, ਸੱਟ ਨਾ ਖਾਲੀ।
ਰੇਟ ਰੇਟ ਕੀ ਰਹੂਗਾ ਇਹਦਾ?
ਇਹਦਾ ਬਾਈ ਜਮਾ ਲੈਣ ਦੇਣ ਵਾਲਾ ਰੇਟ ਇੱਕ ਲੱਖ ਤੇ ਸੱਠ ਹਜ਼ਾਰ ਰੁਪਏ ਬਾਈ।
ਠੀਕ ਹੈ।
ਬਹੁਤ ਸੋਹਣਾ ਸੀਮਨ ਅੱਗੇ ਬਾਈ ਲੱਗਿਆ ਹੋਇਆ।
ਹੂੰ
ਬਾਕੀ ਹੋਰ ਗੱਲ ਆ ਬਾਈ, ਜਿਹੜਾ ਮਾਲਕ ਅੱਗੋਂ ਫਾਰਮ ਦੀ ਰਿਪੋਰਟ ਆ ਸਿਰਫ ਆਪਾਂ ਉਹ ਦੇਵਾਂਗੇ, ਵੀ ਜਿੱਦਾਂ ਹੁਣ ਕਈ ਵਾਰ ਅੱਗੇ ਵਪਾਰੀ ਵੀਰ ਤੋਂ ਵੀ ਖਰੀਦੀ ਜਾਂਦੀ ਆ, ਉਹ ਪੁੱਛ ਕੇ ਉਹਨੂੰ ਦੱਸ ਦਾਂਗੇ, ਪਰ ਆਪਾਂ ਆਪਣੇ ਕੋਲੋਂ ਨਾ ਕਦੇ ਅੱਜ ਤੱਕ ਕਿਹਾ ਨਾ ਕਹਿਣਾ।
ਹੂੰ ਹੂੰ ਠੀਕ ਹੈ।
ਹਾਂ, ਇਹਦੇ ਬਾਈ ਸਵੈਲਿੰਗ ਹੈਗੀ ਆ, ਆਪਾਂ ਕੋਲੋਂ ਦਿਖਾ ਦਾਂਗੇ।
ਹੂੰ
ਕਈ ਵਾਰ ਕੀ ਹੁੰਦਾ ਨਾ ਵੀਡੀਓ 'ਚ ਵਿੱਚ ਵੀਰ ਕਹਿ ਦਿੰਦੇ ਨੇ ਯਾਰ ਵੀ ਕਈ ਵਾਰ ਕੋਈ ਉੱਨੀ ਇੱਕੀ ਜਾਨਵਰ ਨਾ ਹੋਵੇ।
ਹੂੰ
ਇਹ ਸਵੈਲਿੰਗ ਹੈਗੀ ਕਿਉਂਕਿ ਵੀ ਬੈਠੀ ਬੁੱਠੀ ਕਰਕੇ ਨਾ।
ਸਹੀ ਹੈ।
ਹਾਂ
ਪ੍ਰਦੀਪ, ਇਹ ਅੱਗੇ ਇੱਕ ਗਾਂ।
ਇਹ ਵੈੜ ਬਾਈ ਕਰਮਾਂ ਵਾਲੀ ਮੁੱਲ 'ਚ ਵੀ ਅੱਜ ਦੇ ਸਾਰੇ ਜਾਨਵਰਾਂ 'ਚ ਟੌਪ ਕਲਾਸ ਹੀ ਆ।
ਹੂੰ
ਇਹਦੇ ਦਿਨ ਪਿਆ ਬਾਈ ਹਲੇ ਪੰਦਰਾਂ ਜੀਤ।
ਠੀਕ ਹੈ।
ਜਿਹੜਾ ਆਪਾਂ ਨੂੰ ਦੁੱਧ ਦੀ ਮਾਲਕਾਂ ਨੇ ਤਾਂ ਰਿਪੋਰਟ ਇਹਦੀ ਜ਼ਿਆਦਾ ਦਿੱਤੀ ਆ ਬਾਈ, ਚੁਰੰਜਾ ਪਚਵੰਜਾ ਕਿਲੋ ਦੁੱਧ ਦੀ ਰਿਪੋਰਟ ਇਹਦਾ ਬਾਈ।
ਹੂੰ ਲਿਆ ਬਈ ਤੋਰ।
ਜਿਹੜੀ ਮੰਨ ਕੇ ਮਾਲਕਾਂ ਨੇ ਦੁੱਧ ਦੀ ਰਿਪੋਰਟ ਤਾਂ ਇਹ ਦੱਸੀ ਵੀ ਬਵੰਜਾ ਤਰਵੰਜਾ ਕਿਲੋ ਪਲੂਣ ਵੱਛੀ ਨੇ ਚਵਾਇਆਗਾ।
ਹੂੰ
ਸੈਕਿੰਡ ਟਾਈਮਰ ਆ, ਛੇ ਦੰਦ ਆ।
ਹੂੰ
ਬਾਕੀ ਬਾਈ ਦੇਖ ਆਪਣੀ ਸਮਝ ਨਾਲ ਖਰੀਦ ਲੈਣ ਵੀ ਇਹ ਕਿੰਨਾ ਦੁੱਧ ਦੇ ਦੂਗੀ।
ਠੀਕ ਹੈ।
ਇਹਦਾ ਬੇਮੁੱਲਾ ਜਾਨਵਰ ਆ, ਪ੍ਰਮਾਤਮਾ ਦੀ ਉਮਰ ਲੰਬੀ ਰੱਖੇ ਵੀ ਇਦਾਂ ਦਾ ਜਾਨਵਰ ਬਾਈ ਕਦੇ ਕਦੇ ਆਉਂਦੇ ਨੇ।
ਹੂੰ
ਮੋੜੀ ਪੁੱਤ ਮੂਰੋ ਇੱਕ ਥੋੜਾ ਦਿਨ।
ਰੇਟ ਇਹਦਾ?
ਰੇਟ ਬਾਈ ਜਗਜੀਤ ਆਪਾਂ ਦੋ ਲੱਖ ਤੇ ਪੈਂਹਠ ਹਜ਼ਾਰ ਦੀ ਵੱਛੀ ਇਹ ਦੇਵਾਂਗੇ ਬਾਈ।
ਠੀਕ ਹੈ।
ਮੁੱਲ ਤਾਂ ਚਲੋ ਜਾਨਵਰ ਨਹੀਂ ਬਾਈ ਲਵਾਉਣਾਗਾ, ਵੀ ਕੋਈ ਵੀ ਸੱਜਣ ਦੂਰੋਂ ਆਊਗਾ ਰੂਹ ਖੁਸ਼ ਕਰਦੇ ਆ।
ਹੂੰ
ਅੱਡਰ ਦਾ ਆਕਾਰ ਇੰਨਾ ਵਧੀਆ ਬਾਈ, ਓਨਾ ਹੀ ਅੱਗੇ ਓਨਾ ਹੀ ਪਿੱਛੇ।
ਠੀਕ ਹੈ। ਪ੍ਰਦੀਪ, ਇਹ ਤੋਂ ਬਿਨਾ ਇੱਧਰ ਤਿੰਨ ਗਾਵਾਂ।
ਜਿਹੜੀ ਵੀਰੇ ਇਹ ਵੈੜ ਆ ਬਾਈ ਜਗਜੀਤ, ਇਹ ਮੰਨ ਕੇ ਵੀ ਇਹਨੂੰ ਕਾਸੇ 'ਚ ਮਰਜ਼ੀ ਮੰਨ ਲਓ ਵੀ ਕ੍ਰਾਸ 'ਚ ਵੀ ਆ ਗਈ ਇਹ।
ਹੂੰ
ਤੇ ਤੋਰੀ ਪੁੱਤੇ ਨੂੰ ਇਹ ਵੀ ਦੂਜਾ ਸੂਆ ਬਾਈ, ਘਰੇਲੂ ਆਪਾਂ ਲਈ ਆ ਇਹ।
ਹੂੰ
ਦੁੱਧ ਆਪਾਂ ਨੂੰ ਦੱਸਿਆ ਦਾ ਵੀਹ ਕਿਲੋ ਦੁੱਧ ਜਿਹੜਾ ਚੋਇਆ ਹੋਇਆ। ਰੇਟ ਇਹਦਾ ਬਾਜ ਬਾਈ ਪਚੱਤਰ ਹਜ਼ਾਰ ਦੀ ਵੱਛੀ ਦੇ ਦਾਂਗੇ। ਹਾਈਟ ਹੂਟ ਬਹੁਤ ਵਧੀਆ ਹੈਗੀ, ਨੁਕਰੀ ਘੋੜੀ ਵਰਗੀ ਆ।
ਹੂੰ
ਦੇਣੇ ਤੇ ਪਿਆ ਬਾਈ ਬਾਰਾਂ ਤੋਂ ਪੰਦਰਾਂ ਹਲੇ।
ਠੀਕ ਹੈ।
ਮੋੜ ਪੁੱਤ।
ਸੋ ਇਹ ਪਝੱਤਰ ਹਜ਼ਾਰ ਦੀ ਦੋਸਤੋ, ਸਿੰਗ ਦਾਗਣ ਤੋਂ ਬਾਅਦ ਚ ਫੋਟ ਜੀ ਫੁੱਟੀ ਵੀ ਹੈ। ਇਹ ਤੋਂ ਬਿਨਾ ਇੱਕ ਹੋਰ ਵੈੜ ਇੱਧਰ।
ਉਹ ਬਸ ਬਸ
ਪ੍ਰਦੀਪ, ਇਹਦੀ ਡਿਟੇਲ ਦੱਸ ਦੇ।
ਇਹ ਬੈਠ ਦੇ ਦਾਂਗੇ ਬਾਈ ਇੱਕ ਲੱਖ ਤੇ ਪੈਂਹਠ ਹਜ਼ਾਰ ਰੁਪਏ ਦੀ।
ਕਿੰਨਾ ਕੁ ਚਿਰ ਲਊ ਹਜੇ ਸੂਣ?
ਦਿਨ ਬਾਈ ਹਲੇ ਲੈ ਜੂਗੀ ਪੰਦਰਾਂ, ਪਰ ਵੀ ਵੈੜ ਬਹੁਤ ਵਧੀਆ ਜਾਨਵਰ ਆ, ਸਾਰੀ ਟਿੱਪ ਐਨ ਫਸਟ ਕਲਾਸ ਹੀ ਨੇ ਬਾਈ।
ਠੀਕ ਹੈ।
ਅੱਗੇ ਬਾਈ ਇਹ ਖੀਰੀ ਵੱਛੀ ਆ, ਬਸ ਵੀਹ ਕੁ ਦਿਨਾਂ 'ਚ ਹੁਣ ਕਰਮ ਵਾਲੀ ਹੋ ਜੂ ਤਿਆਰ, ਸਟਾਰਟ ਹੋਊਗੀ।
ਹੂੰ ਹੂੰ
ਤੇ ਇਹ ਬਾਈ ਵੱਛੀ ਆਪਾਂ ਦੇਵਾਂਗੇ ਮੰਨ ਲੈ ਵੀ ਲੈਣ ਦੇਣ ਵਾਲਾ ਰੇਟ ਦੋ ਲੱਖ ਤੇ ਵੀਹ ਹਜ਼ਾਰ ਰੁਪਏ ਦੀ।
ਠੀਕ।
ਰੇਟ ਤਾਂ ਬਾਈ ਜਗਜੀਤ ਜਾਨਵਰ ਦੀ ਹੋਣਾਗਾ ਨਾ, ਸਾਰੇ ਤਰ੍ਹਾਂ ਦੇ ਜਾਨਵਰ ਨੇ।
ਹੂੰ
ਅੱਗੇ ਹੋਰ ਖੜੇ ਉਹ ਵੀ ਦਿਖਾ ਦਿੰਨੇ ਆਪਾਂ। ਇਹ ਚਿੱਟੀ ਵੈੜ ਆ ਬਾਈ, ਦੂਜਾ ਸੂਆ ਸੂਗੀ, ਦੁੱਧ ਦਿੱਤਾ ਹੋਇਆ ਛੱਬੀ ਸਤਾਈ ਕਿਲੋ।
ਹੂੰ ਹੂੰ
ਇਹ ਵੈੜ ਆਪਾਂ ਬਾਈ ਦੇ ਦਾਂਗੇ ਪਚਾਨਵੇਂ ਹਜ਼ਾਰ ਦੀ।
ਠੀਕ ਹੈ।
ਤੋਰੀ ਬਾਈ, ਇਹ ਦੇ ਦਾਂਗੇ ਬਾਈ ਪਚਾਨਵੇਂ ਹਜ਼ਾਰ ਰੁਪਏ ਦੀ।
ਠੀਕ ਹੈ।
ਦੁੱਧ ਮੰਨ ਕੇ ਵੀ ਇਹਨੂੰ ਪੱਚੀ ਕਿਲੋ ਦਾ ਜੈਨੂਅਨ ਮੰਨ ਕੇ ਲੈ ਲਿਓ, ਉਦੋਂ ਉੱਪਰ ਅਗਲੇ ਦੀ ਜਿੱਦਾਂ ਵੀ ਆਪਾਂ ਕਹਿੰਦੇ ਨੇ ਵੀ ਨਸਲ ਬਰੀਡ ਵਾਲੀ ਜਾਨਵਰ ਆ।
ਇਹ ਤੋਂ ਅੱਗੇ ਪ੍ਰਦੀਪ?
ਅੱਗੇ ਬਾਈ ਇਹ ਆ ਗਈ ਕਰਾਸ ਦੇ ਵਿੱਚ, ਦੁੱਧ ਦਿੱਤਾ ਹੋਇਆ ਛੱਬੀ ਸਤਾਈ ਕਿਲੋ।
ਹੂੰ ਹੂੰ
ਇਹ ਵੈੜ ਵੀ ਬਾਈ ਪਚਾਨਵੇਂ ਹਜ਼ਾਰ ਦੀ ਦੇ ਦਾਂਗੇ।
ਠੀਕ ਹੈ।
ਅੱਗੇ ਇਹ ਵੈੜ ਆ ਗਈ ਬਾਈ ਸੂਆ ਤੀਜਾ, ਦੁੱਧ ਵਧੀਆ ਸੋਹਣਾ ਦੱਸਿਆ ਮਾਲਕਾਂ ਨੇ ਆਪਾਂ ਨੂੰ।
ਹੂੰ ਹੂੰ
ਇਹ ਦੇ ਦਾਂਗੇ ਬਾਈ ਆਪਾਂ ਸਤਾਸੀ ਹਜ਼ਾਰ ਦੀ।
ਠੀਕ ਹੈ।
ਕਹਿਣ ਦਾ ਮਤਲਬ ਬਾਈ ਸਾਰੇ ਤਰ੍ਹਾਂ ਦੇ ਰੇਟ ਹੈਗੇ, ਕੋਈ ਦੂਰੋਂ ਸੱਜਣਾ ਉਹ ਇਹ ਨਹੀਂ ਹੈਗੇ ਭਕਾਈ ਅੰਦਰ ਜਾਨਵਰ ਆਪਣੇ ਕੋਲੇ ਐ ਮੰਨ ਲਓ ਵੀ ਅੱਜ ਜਿਹੜੇ ਚੌਂਤੀ ਪੈਂਤੀ ਜਾਨਵਰ ਨੇ ਬਾਈ, ਸਾਰੇ ਆਪਾਂ ਕੱਢੇ ਨਹੀਂ ਬਾਹਰ।
ਠੀਕ ਹੈ। ਸਹੀ ਹੈ। ਕੋਈ ਮੱਝਾਂ ਵੀ ਹੈਗੀਆਂ ਪ੍ਰਦੀਪ?
ਹਾਂ ਮੱਝਾਂ ਹੈਗੀਆਂ ਨੇ ਬਾਈ, ਝੋਟੀਆਂ ਇੱਕ ਇੰਨੇ ਆ ਜੂਗੀ।
ਠੀਕ ਹੈ। ਠੀਕ ਹੈ।
ਆਏ ਤੁਹਾਡੇ ਇਹਨਾਂ ਬਾਈਆਂ ਨੇ ਲਈਆਂ ਨੇ ਵੱਛੀਆਂ ਤਿੰਨ ਪਲੂਣਾ।
ਠੀਕ ਹੈ।
भाई साहब नमस्कार।
नमस्कार।
अ, नाम अपना बताना भाई।
नाम मेरा कन्नू भाई पटेल।
अ, भाई साहब, कहाँ से आए हो आप?
हाँ, गुजरात।
गुजरात।
गुजरात, ठीक है।
हम्म,
यहाँ से कितनी गायें ले ली आपने, कितने नागा?
हमने तीन गायें ली।
तीन।
हाँ, अच्छा लगा।
अच्छा लगा यहाँ पर रुक कर? ठीक है। एनिमल बहुत रहते हैं तो आपको आसानी रही इनमें से सिलेक्ट करने में?
नहीं नहीं, बहुत बहुत एनिमल बहुत थे, सिलेक्ट करने में बहुत बहुत आसानी रही।
ठीक है। अपनी लैंग्वेज में जो गुजरात के भाई वीडियो देख रहे हैं, मैं तो पंजाबी बोलता हूँ, उनके लिए कोई मैसेज अगर आप देना चाहे तो।
हम्म हम्म
अगर किसी को भी गाय लेनी है तो यहाँ आ सकते हैं।
आ सकते हैं।
हाँ,
हम्म।
रहने की आपको सहूलत मिल गई थी यहाँ पर?
सब फुल फुल सुविधा।
ਠੀਕ ਹੈ। ਸੋ ਦੋਸਤੋ, ਇਹ ਗੁਜਰਾਤ ਤੋਂ ਬਾਈ ਜੀ ਹੋਰੀ ਆਏ, ਇਹਨਾਂ ਨੇ ਤਿੰਨ ਵਹਿੜਾਂ ਖਰੀਦੀ।
बंदा भी बहुत अच्छा है, बोलता ज़्यादा है पर दिल का राजा
अच्छा
दिल का बहुत अच्छा है।
है।
अच्छा, ठीक है। अच्छा लगा डील करके आपको? सही सही है। ਸੋ ਦੋਸਤੋ, ਬਾਈ ਜੀ ਹੋਰੀ ਗੁਜਰਾਤ ਤੋਂ ਆਏ।
ਇਹਨਾਂ ਨੇ ਤਿੰਨ ਪਹਿਲਾਂ ਨਾ ਵੱਛੀਆਂ ਲਈਆਂ ਨੇ ਬਾਈ,
ਕਿੰਨੀਆਂ ਲਈਆਂ?
तीन तीन बच्चे।
ਤਿੰਨ ਵੱਛੀਆਂ ਲਈਆਂ ਪਲੂਣਾ, ਇੱਕ ਉਹ ਸਾਹਮਣੇ ਫਿਰਦੀ, ਇੱਕ ਇਹ ਫਿਰਦੀ ਆ, ਇੱਕ ਇੱਧਰ, ਇੱਕ ਸੈਕਿੰਡ ਟਾਈਮਰ।
ਠੀਕ ਹੈ, ਠੀਕ ਹੈ।
ਹਾਂ, ਤਿੰਨ ਲਈਆਂ ਹਲੇ, ਬਾਕੀ ਹਲੇ ਇਹਨਾਂ ਨੇ ਲੈਣੀ।
ਤਿੰਨ ਨਗ ਇਹਨਾਂ ਨੇ ਖਰੀਦੇ। ਕੱਲ ਕੱਲ ਆਏ ਸੀਗੇ?
ਕੱਲ ਰਾਤ ਆਏ ਸੀ ਬਾਰਾਂ।
कौन से ब्रीड की है वो भी बताओ।
ਅੱਛਾ, ਹਾਂਜੀ, सही।
पूरा पूरा एड्रेस लिख लो हमारा।
हाँ, एड्रेस बोल दो भाई।
वो गुजरात, स्टेट गुजरात, जिला अर- अरवल्ली, तहसील तहसील मोडासा और गांव का नाम टीटोई।
हम्म हम्म ठीक है ठीक है ठीक है। वहाँ पर फार्म आप कर रहे हो गाय का?
Farm farm.
ठीक है। अच्छे दूध की कीम कीमत अच्छी रहती है वहाँ पे?
हाँ।
ਠੀਕ।
हाँ।
ਸੋ ਦੋਸਤੋ, ਇਹ ਗੁਜਰਾਤ ਤੋਂ ਬਾਈ ਜੀ ਹੋਰੀ ਆਏ ਸੀ ਤੇ ਇਹਨਾਂ ਨੇ ਤਿੰਨ ਵਹਿੜਾਂ ਖਰੀਦ ਲਈਆਂ। ਬਾਕੀ ਪਸ਼ੂ ਬਹੁਤ ਸਾਰੇ ਅਵੇਲੇਬਲ ਆ, ਤੁਸੀਂ ਆ ਸਕਦੇ ਹੋ, ਦੇਖ ਸਕਦੇ ਹੋ। ਧੰਨਵਾਦ।